ਇਹਨਾਂ ਨੇ ਸੁੱਟਿਆ ਮੈਨੂੰ ਇੱਧਰਲੀ ਬਾਰੀ ਚੋਂ, ਮੇਰੀ ਧੌਣ ਉਹਦੇ ਮਗਰਲੇ ਬੰਨੇ ਚਲ ਗਈ। ਮੈਂ ਸੀਟ ਦੇ ਪਿੱਛੋਂ ਹੱਥ ਪਾ ਕੇ ਨਾ, ਉਹਦੇ ਪਰਨਾ ਪਤਾ ਸੀ, ਉਹਦੇ ਕੇਸ ਮੇਰੇ ਹੱਥ 'ਚ ਆ ਗਏ ਲੰਬੇ। ਘੜੀ ਸੁਲੱਖਣੀ ਸੀ ਕਿ ਖਰੇ ਕਲਹਿਣੀ ਸੀ, ਉਹ ਵਾਕਿਆ ਏਦਾਂ ਹੋ ਗਿਆ। ਸ਼ਰਾਬ ਪੀਤੀ ਅੰਮ੍ਰਿਤਧਾਰੀ ਹੋ ਕੇ, ਔਰ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਪੁੱਤਰਾਂ ਦੇ ਦਾਨੀ ਨੂੰ, ਇਹ ਬੰਦੇ ਨੇ ਭਾਈ Amritpal Singh ਨੂੰ ਮਾਂ ਭੈਣ ਦੀਆਂ ਗਾਲਾਂ ਕੱਢਦਾ ਸੀ ਤੇ ਨਾਲ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢਦੇ ਸੀ। ਤਾਂ ਜਦੋਂ ਉਹਨਾਂ ਨੇ ਇੱਕਦਮ ਗੱਡੀ ਵਿੱਚ ਮਾਰੀ ਆ ਤੇ ਮੈਂ ਗੱਡੀ ਇੱਕਦਮ ਬੈਕ ਕੀਤੀ ਆ, ਮੇਰੀਆਂ ਨਾ ਬਾਹਾਂ ਫੜ ਲਈਆਂ ਦੋਵੇਂ। ਉਹ ਆਂਹਦਾ, "ਖੜ੍ਹ ਜੋਧਿਆ, ਇਹ ਕਿਹੜੇ," ਮਤਲਬ ਗਾਲ ਕੱਢ ਕੇ ਨਾ, "ਇਹ ਕਿਹੜੇ ਜੰਮ ਪਏ ਸਾਲੇ ਆਪਾਂ ਨੂੰ ਆਪਣੇ ਗਲ ਪੈਣ ਵਾਲੇ, ਖਿਲਾਰ ਆਪਾਂ ਵੇਖੀਏ।" ਉਹ ਮੈਂ ਕਿਹਾ ਉਹਨਾਂ ਕੋਲ ਹਥਿਆਰ ਆ। ਮੈਂ ਫਿਰ ਇੱਕਦਮ ਗੱਡੀ ਖਿੱਚ ਲਈ। ਜੇ ਮੈਂ ਗੱਡੀ ਖਿੱਚੀ, ਇਹਨਾਂ ਨੇ ਫਿਰ ਮਗਰੋਂ ਲਿਆਣ ਕੇ ਫੋਰਚੂਨਰ ਗੱਡੀ ਵਿੱਚ ਮਾਰੀ। ਮੈਂ ਅੰਮ੍ਰਿਤਪਾਲ ਲਈ ਨਹੀਂ ਆਇਆ ਫਿਰ। ਮੈਂ ਫਿਰ ਤੁਹਾਨੂੰ ਦੱਸਿਆ, ਮੈਂ ਕਿਸੇ ਪਰਸਨ ਲਈ ਨਾ ਉਦੋਂ ਆਇਆ ਸੀ, ਨਾ ਹੁਣ ਆਇਆ। ਮੈਂ ਉਦੋਂ ਵੀ ਆਪਣੇ ਪੰਜਾਬ ਲਈ, ਆਪਣੇ ਪੰਥ ਲਈ ਆਇਆ ਸੀ, ਹੁਣ ਵੀ ਮੈਂ ਆਪਣੇ ਪੰਜਾਬ ਲਈ ਤੇ ਆਪਣੇ ਪੰਥ ਲਈ ਆਇਆ ਹਾਂ। 2017 ਦੇ ਵਿੱਚ ਬੜੀ ਵੱਡੀ ਫੰਡਿੰਗ ਕੀਤੀ ਸਾਡੀ ਅਮਰੀਕਾ ਟੀਮ ਦੇ ਹਿੱਸੇ, ਦੋ ਤਿੰਨ ਟਿਕਟਾਂ ਆਈਆਂ ਸੀ, ਮੀਤ ਹੇਰ ਵਾਲੀ ਟਿਕਟ, ਦਲਬੀਰ ਸਿੰਘ ਟੌਂਗ ਵਾਲੀ ਟਿਕਟ।
ਲੋਕ ਸਭਾ ਦੇ ਇਲੈਕਸ਼ਨਾਂ ਦੇ ਵਿੱਚ Amritpal Singh ਦੇ ਲਈ ਪ੍ਰਚਾਰ ਲਈ ਅਮਰੀਕਾ ਦੀ ਧਰਤੀ ਤੋਂ ਜੋਧਵੀਰ ਸਿੰਘ ਪੰਜਾਬ ਦੀ ਧਰਤੀ ਤੇ ਆਉਂਦਾ ਹੈ। ਪਹਿਲਾਂ ਆਮ ਆਦਮੀ ਪਾਰਟੀ ਲਈ ਪ੍ਰਚਾਰ ਕੀਤਾ ਤੇ ਸੋਸ਼ਲ ਮੀਡੀਆ ਤੇ ਐਕਟਿਵ ਰਿਹਾ, ਪਰ ਕੀ ਘਟਨਾ ਵਾਪਰਦੀ ਹੈ ਕਿ ਉਹਨਾਂ ਨੂੰ ਉਹਨਾਂ ਦੇ ਪੁਰਾਣੇ ਸਾਥੀ ਜਾਂ ਕੌਣ ਚੁੱਕ ਲੈਂਦੇ ਨੇ ਤੇ ਕੁੱਟਮਾਰ ਚੰਗੀ ਤਰ੍ਹਾਂ ਕਰਦੇ ਨੇ ਤੇ ਅੱਜ ਉਹਨਾਂ ਦੇ ਘਰ ਦੇ ਵਿੱਚ ਪਹੁੰਚੇ ਹੋਏ ਆ ਤੇ ਹਾਲਾਤ ਜਿਹੜੇ ਉਹਨਾਂ ਦੀ ਸ਼ਕਲ ਤੋਂ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਸਭ ਤੋਂ ਪਹਿਲਾਂ ਠੀਕ ਹੋ? ਸਿਹਤਾਂ ਤੁਹਾਡੀਆਂ ਠੀਕ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਹਤਾਂ ਠੀਕ ਆ ਹੁਣ?
ਹਾਂਜੀ, ਬਿਲਕੁਲ ਜੀ, ਕਿਰਪਾ ਸਤਿਗੁਰ ਦੀ, ਠੀਕ ਹੈ।
ਇਹ ਸਾਰਾ ਫਿਰ ਉਹਨਾਂ ਨੇ ਕੁੱਟਮਾਰ ਹੀ ਇੰਨੀ ਕੀਤੀ ਆ?
ਹਾਂਜੀ, ਬਿਲਕੁਲ। ਤੁਸੀਂ ਵੋਟਾਂ ਵਾਲੇ ਦਿਨ ਦੀਆਂ ਮੇਰੀਆਂ ਦੇਖ ਸਕਦੇ ਹੋ ਬਾਈਟਸ, ਜਦੋਂ ਅਸੀਂ ਜਿੱਤੇ ਆ, ਟਾਹਲਾ ਸਾਹਿਬ ਤੋਂ ਆਪਣਾ ਅਰਦਾਸ ਕੀਤੀ ਸੀ ਤੇ ਇੱਥੇ ਮੱਥਾ ਟੇਕ ਕੇ ਮਾਤਾ ਜੀ ਨੂੰ, ਦਿਹਾੜੇ ਆਪਣੇ ਥੋੜ੍ਹੇ ਦੁੱਖ ਦੇ ਚੱਲਣ ਡਏ ਸੀ, ਸੋ ਖੁਸ਼ੀ ਤੇ ਨਹੀਂ ਮਨਾਉਣੀ, ਇੱਕ ਡੱਬਾ ਗੁਰੂ ਘਰ ਚੜ੍ਹਾ ਕੇ ਤੇ ਦੂਜਾ ਮਾਤਾ ਜੀ ਨੂੰ ਦੇ ਕੇ, ਤੇ ਉਦਣ ਚੰਗਾ ਭਲਾ ਸੀ, ਪਰ ਉਸ ਤੋਂ ਬਾਅਦ ਫਿਰ ਆਹ ਵੇਖ ਲਓ ਤੁਹਾਡੇ ਸਾਹਮਣੇ।
ਪੁਰਾਣੀ ਦੁਸ਼ਮਣੀ ਸੀ, ਰੰਜਿਸ਼ ਸੀ, ਨਾਲ ਦੇ ਸਾਥੀ ਸੀ, ਹੈ ਕੌਣ ਸੀ?
ਨਹੀਂ, ਰੰਜਿਸ਼ ਪੁਰਾਣੀ, ਸਾਥੀ ਪੁਰਾਣੇ ਸੀ। ਰੰਜਿਸ਼ ਨੂੰ ਨਹੀਂ ਪੁਰਾਣਾ ਕਹਿ ਸਕਦੇ। ਬਾਕੀ ਜਦੋਂ ਉਦੋਂ ਮੁੰਡ ਪੁਣੇ ਵਾਲੀਆਂ ਝੜਪਾਂ ਹੁੰਦੀਆਂ, ਉਹ ਸੀ, ਪਰ ਹੋਰ ਨਹੀਂ ਕੋਈ। ਮੈਂ ਉਸ ਵੇਲੇ 2017 ਦੇ ਵਿੱਚ, 2014 ਤੋਂ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਇਹਨਾਂ ਦੇ ਨਾਲ ਜੁੜੇ ਆ, ਇਹਨਾਂ ਨੂੰ ਫੰਡਿੰਗ ਕੀਤੀ ਬੜੀ। ਤੇ ਮੇਰਾ ਮਤਲਬ ਪਹਿਲੀਆਂ 'ਚ ਨਾਂ ਬੋਲਦਾ ਜਿਹੜਾ ਸੋਸ਼ਲ ਮੀਡੀਆ ਤੇ ਆਪਣੇ ਵਿਰਸਾ ਸਿੰਘ ਵਲਟੋਹਾ ਹੋਣੀ, ਬੀਬੀ ਜਗੀਰ ਕੌਰ ਹੋਣੀ, ਇਹ ਮੇਰਾ ਨਾਂ ਲੈ ਲੈ ਕੇ ਟੀਵੀ ਡਿਬੇਟਾਂ ਤੇ ਮੈਨੂੰ ਮਤਲਬ ਮਾੜਾ ਚੰਗਾ ਬੋਲਦੇ ਰਹੇ ਵੀ ਇਹ ਤੁਹਾਡੇ ਬਾਹਰੋਂ ਪ੍ਰਚਾਰਕ, ਤੁਹਾਡੇ ਝਾੜੂ ਵਾਲੇ, ਇਹ ਮਤਲਬ ਮੰਦਾ ਚੰਗਾ ਬੋਲਦੇ ਆ। ਤੇ ਦਲਬੀਰ
ਇਹਨਾਂ ਲਈ ਪਾਰਟੀ ਦੇ ਮੰਦਾ ਚੰਗਾ ਬੋਲਦੇ ਰਹੇ ਲੋਕਾਂ ਨੂੰ ਤੁਸੀਂ?
ਕਹਿ ਸਕਦੇ ਹੋ ਵੀ ਪੋਸਟਾਂ ਵੀ ਮੈਂ ਖੁੱਲ੍ਹ ਕੇ ਬੋਲਦਾ ਸੀ ਬਹੁਤ ਜ਼ਿਆਦਾ।
ਪੋਸਟਾਂ ਪਾਉਂਦੇ ਰਹੇ ਜਾਂ ਕੁਛ?
ਅਕਾਲੀ, ਮੈਂ ਸਭ ਤੋਂ ਪਹਿਲਾਂ 2012 'ਚ ਵੀਡੀਓ ਪਾਈ, ਅੱਜ ਆਖਾਂ ਬਾਦਲ ਸਾਹਿਬ ਨੂੰ, ਉੱਠ ਤੱਕ ਆਪਣਾ ਪੰਜਾਬ, ਹਰ ਸ਼ਹਿਰ 'ਚ ਨਸ਼ਾ ਵਿਕਦਾ, ਪਿੰਡ ਪਿੰਡ ਵਿੱਚ ਬਣੇ ਸ਼ਰਾਬ। ਜੇ ਉਦੋਂ ਹੀ ਇਹ ਵੀਡੀਓ ਮਨਪ੍ਰੀਤ ਬਾਦਲ ਨੇ ਸ਼ੇਅਰ ਵਿੱਚ ਮੈਂ ਮਨਪ੍ਰੀਤ ਦਾ ਨਾਂ ਲਿਆ ਸੀ, ਭਗਵੰਤ ਦਾ ਲਿਆ ਸੀ। ਇਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਨੇ ਮੇਰੇ ਨਾਲ ਸੰਪਰਕ ਕੀਤਾ ਸੀ ਕਿ ਯਾਰ ਤੂੰ ਯੰਗ ਆ। ਮੈਨੂੰ ਵੀ ਲੱਗਾ ਸੀ ਵੀ ਇਹ ਖਰੇ ਭਗਤ ਸਿੰਘ ਹੀ ਆ, ਵੀ ਸਾਡਾ ਕੋਈ ਨਾ ਕੋਈ ਸਿਰੇ ਬੰਨੇ ਲਾਊਗਾ, ਅਸੀਂ ਵੀ ਯੰਗ ਸੀ। ਸੋ ਉਦੋਂ ਤੋਂ ਇਹਨਾਂ ਨਾਲ ਜੁੜੇ ਸੀ। ਤੇ ਦਲਬੀਰ ਸਿੰਘ ਟੌਂਗ ਅੱਜ ਵੀ ਮੇਰੇ ਕੋਲ, ਤੁਸੀਂ ਜੇ ਮੈਸੇਜ ਲੈਣੇ ਹੋਏ, ਮੇਰੇ ਪਏ ਨੇ ਮੇਰੇ ਫੇਸਬੁੱਕ ਮੈਸੇਜ, ਜਿਹਦੇ ਵਿੱਚ ਟਿਕਟ ਵਾਸਤੇ ਮੈਨੂੰ ਪੁੱਛਦਾ ਵੀ ਭਾਜੀ ਹੋ ਗਈ ਡਨ ਕਿ ਨਹੀਂ। ਵੀ ਮੈਂ ਜਿੰਨਾ ਪ੍ਰਚਾਰ ਕੀਤਾ ਸੀ 4-5 ਸਾਲ, ਉਸ ਦੇ ਵਿੱਚ ਸਾਡੇ ਹਲਕਾ ਰਿਜ਼ਰਵ ਹੋਣ ਕਰਕੇ ਮਤਲਬ ਪਾਰਟੀ ਨੇ ਚਲੋ ਮੇਰੀ ਇੰਨੀ ਕੁ ਸੁਣੀ ਸੀ ਵੀ ਜਿਹੜੀ ਉਹ ਟਿਕਟ ਇਹਨੂੰ ਮਿਲੀ ਸੀ। ਬਾਕੀ ਮੋਸਟਲੀ ਟਿਕਟਾਂ ਵਿਕੀਆਂ ਵੀ ਸੀ, ਪਰ ਇਹ ਟਿਕਟ ਬਿਨਾਂ ਪੈਸਿਆਂ ਤੋਂ ਜਿਹੜੀ ਦਲਬੀਰ ਸਿੰਘ ਟੌਂਗ ਨੂੰ ਮਿਲੀ ਸੀ। ਜੀ।
ਉਦੋਂ ਤੁਸੀਂ 17 ਚ ਆ ਕੇ ਪ੍ਰਚਾਰ ਕੀਤਾ ਉਹਨਾਂ ਲਈ?
ਬਹੁਤ ਜ਼ਿਆਦਾ ਜੀ, ਮੈਂ ਮਤਲਬ ਰਾਹ 'ਚ ਟਰੱਕ ਖਿਲਾਰ ਕੇ ਅੱਧ ਦੇ ਵਿੱਚ ਤੇ ਟਿਕਟ ਲੈ ਕੇ ਤੇ ਪੰਜਾਬ ਆ ਗਿਆ ਸੀ।
17 ਚ?
ਹਾਂਜੀ, 2017 ਦੇ ਵਿੱਚ ਇੱਥੇ ਹੀ ਘਰੇ, ਇੱਥੇ ਹੀ ਐ ਜਗ੍ਹਾ ਜਿੱਥੇ ਆਪਾਂ ਬੈਠੇ ਆ, ਇੱਥੋਂ ਦੋ ਕਦਮ ਪਰਾਂ ਉਹ ਜਿੱਥੇ ਭਾਜੀ ਬੈਠੇ ਨੇ, ਉੱਥੇ ਦਲਬੀਰ ਸਿੰਘ ਟੌਂਗ ਆਣ ਕੇ ਇੱਥੇ ਮੇਰੇ ਘਰੇ 500-700 ਬੰਦਾ ਹੋਣਾ ਮੇਰੇ ਪਿੰਡੋਂ, ਤੇ ਦਲਬੀਰ ਸਿੰਘ ਟੌਂਗ ਆਇਆ, ਮੇਰੇ ਹਾਰ ਹੂਰ ਪਾਏ। ਮੈਂ ਹੱਥੋਂ, ਮੇਰੇ ਕੋਲ ਵੀਡੀਓ ਪਈ ਆ, ਦੋਵੇਂ ਹੱਥ ਜੋੜ ਕੇ ਕਿਹਾ ਵੀ ਦਲਬੀਰ ਸਿੰਘ ਤੂੰ ਜੀ ਆਇਆਂ ਜਥੇਦਾਰ ਜੀ, ਪਰ ਅਸੀਂ ਮੰਨੇ ਤੋਂ ਔਖੇ ਹੋਏ ਆ ਕਿਉਂਕਿ ਉਹਨੂੰ ਅਸੀਂ ਇਦਾਂ ਹੀ ਜਿਤਾਇਆ ਸੀ, ਪਰ ਮੁੜ ਕੇ ਉਹੋ ਹੀ ਸਾਡੇ ਵਿਰੁੱਧ ਹੋ ਗਿਆ, ਉਹੀ ਚੋਰੀਆਂ ਚਕਾਰੀਆਂ ਕਰਾਉਣ ਲੱਗ ਪਿਆ। ਜੇ ਤੂੰ ਵੀ ਇਹੀ ਕੁਝ ਕੀਤਾ ਤੇ ਇਹ ਯੋਧਾ ਇਦਾਂ ਹੀ ਤੇਰੇ ਵਿਰੁੱਧ ਵੀ ਬੋਲੂਗਾ। ਉਹ ਖਰੇ ਮਤਲਬ ਪਤਾ ਨਹੀਂ ਕਿਹੜੀ ਉਹ ਘੜੀ ਸੁਲੱਖਣੀ ਸੀ ਕਿ ਖਰੇ ਕਲੈਣੀ ਸੀ, ਉਹ ਵਾਕਿਆ ਇਦਾਂ ਹੋ ਗਿਆ ਕਿ ਮੈਨੂੰ ਮੁੜ ਕੇ ਇਹਨਾਂ ਦੇ ਮੈਂ ਖਿਲਾਫ ਨਹੀਂ ਕਹਿ ਸਕਦਾ। ਮੈਂ ਆਪਣੇ ਪੰਜਾਬ ਨੂੰ ਪਿਆਰ ਕਰਦਾ, ਆਪਣੇ ਪੰਥ ਨੂੰ ਪਿਆਰ ਕਰਦਾ, ਸੋ ਮੈਂ ਹਮੇਸ਼ਾ ਉਹਦੀ ਗੱਲ ਕਰਦਾ ਰਹੂੰਗਾ।
ਇਲੈਕਸ਼ਨਾਂ 'ਚ ਸਾਥ ਨਹੀਂ ਦਿੱਤਾ?
ਨਹੀਂ ਜੀ ਨਹੀਂ, ਬਿਲਕੁਲ। ਜਦੋਂ ਬਿਲਕੁਲ, ਜਦੋਂ ਪਾਰਟੀ ਦੇ ਵਿੱਚ ਬੜੀਆਂ ਗੱਲਾਂ ਹੋਈਆਂ, ਅਹੁਦਿਆਂ ਦਾ ਕਰਕੇ ਉਹ ਲੜਾਈਆਂ ਹੋਈਆਂ, ਪਾਰਟੀ ਦੇ ਵਿੱਚ ਟਿਕਟਾਂ ਵਿਕਣ ਦੀਆਂ, ਕੁੜੀਆਂ ਨਾਲ ਜਿਹੜਾ ਵਾਧੇ ਘਾਟੇ ਹੋਏ, ਉਹ ਜਦੋਂ ਮੈਂ ਅੰਦਰ ਰੌਲਾ ਪਾਇਆ ਪਾਰਟੀ ਦੇ ਵਿੱਚ, ਫਿਰ ਇਹ ਮੈਨੂੰ ਖਾਲਿਸਤਾਨੀ ਕਹਿਣ ਲੱਗ ਪਏ ਤੇ ਜਿਹੜੀ ਪੰਥਕ ਧਿਰ ਸੀ ਉਹ ਮੈਨੂੰ ਝਾੜੂ ਵਾਲਾ ਕਹਿੰਦੇ ਸੀ ਕਿ ਤੂੰ ਝਾੜੂ ਵਾਲਾ ਵਾ, ਤੂੰ ਰਾਸ਼ਟਰਵਾਦੀ ਆ।
ਪਹਿਚਾਣ ਹੋ ਗਈ ਸੀ ਇਹਨਾਂ ਦੀ?
ਤੇ ਜਿਹੜੇ ਇਹ ਸੀ, ਇਹ ਮੈਨੂੰ ਖਾਲਿਸਤਾਨੀ ਕਹਿਣ ਲੱਗ ਪਏ। ਵੀ ਜਦੋਂ ਤੁਸੀਂ ਮਤਲਬ ਮੁੜ ਕੇ ਫਿਰ ਤੁਹਾਨੂੰ ਟਰੋਲ ਕਰਨ ਲੱਗ ਪੈਂਦੇ ਆ ਸਾਹਿਬ ਹੁਣਾਂ ਦਾ, ਮਤਲਬ ਜੋ ਵੀ ਪਾਰਟੀ ਦੇ ਜਦੋਂ ਵੀ ਕੋਈ ਗਲਤ ਹੋਇਆ, ਜੇ ਸੁੱਚਾ ਸਿੰਘ ਛੋਟੇਪੁਰ ਵਾਲਾ ਕਾਂਡ ਹੋਇਆ, ਮੈਂ ਉਦੋਂ ਵੀ ਬੋਲਿਆ ਕਿ ਸਬੂਤ ਤੇ ਵਿਖਾਓ, ਸਾਨੂੰ ਪਤਾ ਲੱਗੇ। ਜਦੋਂ ਵੀ ਕੋਈ ਵੀ ਗੱਲ ਹੋਈ ਆ, ਅਸੀਂ ਰੌਲਾ ਪਾਇਆ। ਜੋ ਤੁਸੀਂ ਨਾਲ ਨਾਅਰੇ ਲਾਈ ਜਾਓਗੇ ਹੱਕ ਦੇ ਵਿੱਚ, ਉਦੋਂ ਸਾਰਾ ਕੁਝ ਸਹੀ ਆ, ਤੇ ਜਦੋਂ ਤੁਸੀਂ ਥੋੜ੍ਹਾ ਜਿਹਾ ਟੋਕੋਗੇ ਤੇ ਉਦੋਂ ਹੀ ਜਿਹੜਾ ਉਹ ਸਾਰਾ ਕੁਝ ਹੋ ਜਾਂਦਾ ਵਾ ਕਿ ਤੁਹਾਡੇ ਵਿਰੁੱਧ ਹੋ ਜਾਂਦੇ ਆ ਜੀ।
ਇਹਦਾ ਤੁਸੀਂ ਉਦੋਂ ਪ੍ਰਚਾਰ ਨਹੀਂ ਕੀਤਾ, ਤੁਸੀਂ ਉਹਨਾਂ ਦੇ ਖਿਲਾਫ ਜਿਹੜੇ ਇਹਨਾਂ ਦੇ ਵਿੱਚ ਕਿਤੇ ਵਾਧੇ ਘਾਟੇ ਹੁੰਦੇ ਰਹੇ, ਉਹਨਾਂ ਨੂੰ ਟੋਕਣ ਲੱਗ ਗਏ ਤੇ ਪਾਰਟੀ ਤੋਂ ਬਾਹਰ ਜਾਣਾ ਪਿਆ, ਫਿਰ ਤੁਸੀਂ ਦੂਸਰੇ ਪਾਸੇ ਖੜ੍ਹ ਗਏ ਪੰਜਾਬ ਲਈ।
ਮੈਂ ਅਸਲ 'ਚ ਪਾਰਟੀ ਦੇ ਵਿੱਚ ਸ਼ਾਮਲ ਕਦੀ ਵੀ ਨਹੀਂ ਹੋਇਆ।
ਨਹੀਂ, ਜਦੋਂ ਪ੍ਰਚਾਰ ਹੀ ਕਰਤਾ ਤੇ ਫਿਰ ਧੱਬਾ ਤਾਂ ਲੱਗ ਗਿਆ, ਠੱਪਾ ਤਾਂ ਝਾੜੂ ਦਾ ਹੀ ਲੱਗਿਆ ਸੀ।
ਠੱਪਾ ਲੱਗ ਗਿਆ, ਬਿਲਕੁਲ। ਅਸੀਂ 2017 ਦੇ ਵਿੱਚ ਬੜੀ ਵੱਡੀ ਫੰਡਿੰਗ ਕੀਤੀ। ਸਾਡੀ ਅਮਰੀਕਾ ਟੀਮ ਦੇ ਹਿੱਸੇ ਦੋ ਤਿੰਨ ਟਿਕਟਾਂ ਆਈਆਂ ਸੀ, ਮੀਤ ਹੇਰ ਵਾਲੀ ਟਿਕਟ, ਦਲਬੀਰ ਸਿੰਘ ਟੌਂਗ ਵਾਲੀ ਟਿਕਟ, ਦੋ ਤਿੰਨ ਹੋਰ ਜਿਹੜੀਆਂ ਜੰਗ ਟਿਕਟਾਂ ਸੀ, ਉਹ ਅਮਰੀਕਨ ਟੀਮ ਦੇ ਹਿੱਸੇ ਦੇ ਵਿੱਚ ਹੀ।
ਭੇਜੇ ਉਹਨਾਂ ਸਾਰਿਆਂ ਨੂੰ ਤੁਸੀਂ ਉੱਥੋਂ?
ਬਹੁਤ ਵੱਡੀ
ਹੈ ਸਬੂਤ ਇਸ ਚੀਜ਼ ਦਾ ਤੁਹਾਡੇ ਕੋਲ?
ਸਬੂਤ ਹੈ ਜਾਂ ਜਿਨ੍ਹਾਂ ਲੋਕਾਂ ਨੇ ਭੇਜੇ ਉਹ ਜਾਣਦੇ ਨੇ, ਤੇ ਇਹਨਾਂ ਕੋਲ ਲੀਗਲ ਤੌਰ ਤੇ ਵੀ ਜਿਹੜੇ ਆਏ ਆ ਤੇ ਬਾਕੀ ਜਿਨ੍ਹਾਂ ਨੇ ਦਿੱਤੇ, ਲੋ ਸਾਰਾ ਕੁਝ ਸੰਗਤ ਨੂੰ ਪਤਾ ਹੀ ਆ। ਬੜੇ ਵੱਡੇ ਪੱਧਰ ਤੇ ਪੈਸਾ ਆਇਆ, 70-80 ਲੱਖ ਰੁਪਈਆ ਤੇ ਮੈਂ ਆਪਣੇ ਹਲਕੇ ਦੇ ਵਿੱਚ ਹੀ ਭੇਜਿਆ। ਮੁੜ ਕੇ ਜ਼ਿਆਦਾ ਪੈਸਾ ਜਿਹੜਾ ਡਾਇਰੈਕਟ ਦਿੱਲੀ ਜਾਂਦਾ ਸੀ, ਇਹ ਕਹਿੰਦੇ ਸੀ ਕਿ ਡਾਇਰੈਕਟ ਦਿੱਲੀ ਡੋਨੇਟ ਕਰੋ ਤੇ ਵਾਇਆ ਦਿੱਲੀ ਤੋਂ ਕੱਟ ਕੇ ਤੇ 30-35% ਪੰਜਾਬ ਆਉਂਦਾ ਸੀ। ਫਿਰ ਉਹ ਸਾਡੇ ਬੰਦਿਆਂ ਕੋਲ ਪਹੁੰਚਦਾ ਨਹੀਂ, ਇਹ ਇੱਥੇ ਚੀਕਦੇ ਸੀ। ਸਾਨੂੰ ਫਿਰ ਇਹਨਾਂ ਲਈ ਵੱਖਰੀ ਕਲੈਕਸ਼ਨ ਕਰਕੇ ਫਿਰ ਇੱਧਰ ਨੂੰ ਪੈਸੇ ਭੇਜਣੇ ਪੈਂਦੇ ਸੀ। ਚਲੋ ਆਪਾਂ ਉਹ ਗੱਲਾਂ ਪੁਰਾਣੀਆਂ ਦੇ ਵਿੱਚੋਂ I don't think so ਕਿ
ਮੈਂ ਕਹਿੰਦਾ ਵੀ ਉਹਨਾਂ ਚੀਜ਼ਾਂ ਦੇ ਵਿੱਚ ਕਿਤੇ ਕੋਈ 19-21 ਹੋਈ ਹੋਵੇ, ਉਸ ਦਾ ਨਤੀਜਾ ਤੁਹਾਨੂੰ ਹੁਣ ਭੁਗਤਣਾ ਪਿਆ ਹੋਵੇ, ਕਿਤੇ ਸੱਚ ਬੋਲਿਆ ਹੋਵੇ ਕਿਸੇ ਚੀਜ਼ ਦਾ ਜਾਂ ਤੁਹਾਡੀ ਕਿਤੇ ਬਹਿਸ ਹੋਈ ਹੋਵੇ।
ਨਹੀਂ, ਨਹੀਂ, ਨਹੀਂ। ਬਾਕੀ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਫਿਰ ਇੱਕ ਗੱਲ ਕਹਿਣਾ ਵਾਂ ਕਿ ਮਤਲਬ ਹਿੱਕ ਥਾੜ ਕੇ ਥਾਪੜ ਕੇ ਕਿਹੜੀ ਗੱਲ ਬੋਲਦੇ ਰਹੇ ਆ ਕਿ ਮੈਂ ਨਾ ਪੈਸੇ ਜੇ ਇਕੱਠੇ ਵੀ ਕੀਤੇ ਆ ਤੇ ਸੰਗਤ ਨੂੰ ਕਦੀ ਅੱਜ ਤੱਕ ਆਪਣੇ ਹੱਥੀਂ ਨਾ ਕੋਈ ਪੈਸਾ ਫੜਿਆ, ਨਾ ਕਦੀ ਆਪਣੇ ਖਾਤੇ 'ਚ ਪਵਾਇਆ, ਨਾ ਕਦੀ ਇਸ ਚੱਕਰ 'ਚ ਪਿਆ। ਤਾਂ ਹੀ ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ, ਅਕਾਲੀਆਂ ਨੇ ਵੀ, ਇਹਨਾਂ ਨੇ ਮੁੜ ਕੇ ਚਿੱਕੜ ਸੁੱਟਣ ਦੀ, ਲਵੇਟਣ ਦੀ। ਸਿਰਫ ਪਰਮਾਤਮਾ ਨੂੰ ਵੀ ਆਪਾਂ ਕਿਸੇ ਬੰਨੇ ਦਾਗੀ ਨਹੀਂ ਸੀ, ਕਿਸੇ ਬੰਨੇ ਆਪਣੀ ਹੈ ਨਹੀਂ ਸੀ ਕੋਈ, ਤੇ ਆਪਾਂ ਮਤਲਬ ਬਚਦੇ ਰਹੇ। ਇਹੀ ਗੱਲ ਜੀ।
ਹੁਣ ਅੰਮ੍ਰਿਤਪਾਲ ਖੜਿਆ, ਬਿਨਾਂ ਦੱਸੇ ਫਿਰ ਤੁਸੀਂ ਪੰਜਾਬ ਆਏ ਉਸੇ ਪਹਿਲਾਂ ਦੀ ਤਰ੍ਹਾਂ?
ਮੈਂ ਅੰਮ੍ਰਿਤਪਾਲ ਲਈ ਨਹੀਂ ਆਇਆ ਫਿਰ। ਮੈਂ ਫਿਰ ਤੁਹਾਨੂੰ ਦੱਸਿਆ, ਮੈਂ ਕਿਸੇ ਪਰਸਨ ਲਈ ਨਾ ਉਦੋਂ ਆਇਆ ਸੀ, ਨਾ ਹੁਣ ਆਇਆ। ਮੈਂ ਉਦੋਂ ਵੀ ਆਪਣੇ ਪੰਜਾਬ ਲਈ, ਆਪਣੇ ਪੰਥ ਲਈ ਆਇਆ ਸੀ, ਹੁਣ ਵੀ ਮੈਂ ਆਪਣੇ ਪੰਜਾਬ ਲਈ ਤੇ ਆਪਣੇ ਪੰਥ ਲਈ ਆਇਆ ਹਾਂ ਜੀ।
ਆ ਕੇ ਵੋਟਾਂ ਮੰਗੀਆਂ?
ਬਿਲਕੁਲ।
ਮੰਗੀਆਂ ਤੇ ਇੱਕ ਪਰਸਨ Amritpal Singh ਸੀ ਜਿਹਦੇ ਲਈ ਤੁਸੀਂ ਪ੍ਰਚਾਰ
ਹਾਂਜੀ, ਫਿਰ ਮਤਲਬ ਕੋਈ ਨਾ ਕੋਈ ਤਾਂ ਫਿਰ ਤੁਹਾਨੂੰ ਕੈਂਡੀਡੇਟ ਖੜਾ ਹੋਣਾ ਹੀ ਪਊਗਾ ਨਾ, ਉੱਥੇ ਕੋਈ ਨਾ ਕੋਈ ਪਰਸਨ ਤੇ ਇੱਕ ਹੋਊਗਾ ਹੀ ਨਾ ਤੁਹਾਨੂੰ ਜਿਹਦੀ ਗੱਲ ਕਰਨੀ ਪਊਗੀ। ਫਿਰ ਐਤਕੀਂ Amritpal Singh ਸੀ ਤੇ ਵਧੀਆ। ਵੇਖੋ, Amritpal Singh ਨਾਲ ਅਸੀਂ ਫਸਦੇ ਵੀ ਰਹੇ ਹਾਂ ਭਾਈ Amritpal Singh ਨਾਲ। ਮੈਂ Amritpal Singh ਕਈ ਵਾਰੀ ਉੱਦਾਂ ਫਲੋ 'ਚ ਕਹਿ ਦਿੰਦਾ ਕਿਉਂਕਿ ਅਸੀਂ ਮਿੱਤਰ ਵੀ ਰਹੇ ਹਾਂ, ਅਸੀਂ ਫਸਦੇ ਵੀ ਰਹੇ ਹਾਂ ਡਿਬੇਟਾਂ ਦੇ ਵਿੱਚ ਬੜਾ, ਤੇ ਅਸੀਂ ਪੰਜਾਬ ਪੱਖੀ ਵੀ ਆ ਦੋਵੇਂ। ਕੁਝ ਗੱਲਾਂ ਤੇ ਮੰਨ ਲਓ ਜਦੋਂ ਮੈਂ ਆਪ ਦੇ ਨਾਲ ਸੀ, ਇਹ ਮੈਨੂੰ ਰੋਕਦੇ ਸੀ, ਉਦੋਂ ਨਹੀਂ ਸੀ ਸਮਝ, ਪਰ ਬਾਅਦ ਦੇ ਵਿੱਚ ਸਮਝ ਲੱਗੀ। ਸੋ ਮੈਂ ਭਾਈ Amritpal Singh ਨਾਲ ਵਾਅਦਾ ਕੀਤਾ ਸੀ, ਜਦੋਂ ਸੰਗਤ ਨੇ ਇਹਨਾਂ ਨੂੰ ਬਖਸ਼ਿਆ ਨਾ, ਵੀ ਸੰਗਤ ਨੇ ਕਿਹਾ ਵੀ ਤਗੜਾ ਹੋ, ਆਪਾਂ ਉਦੋਂ ਹੱਥ ਜੋੜੇ ਸੀ ਵੀ ਅੱਜ ਤੋਂ ਤੂੰ ਸਾਡਾ ਵੱਡਾ ਭਰਾ ਵਾ, ਉਮਰ 'ਚ ਮੇਰੇ ਤੋਂ ਛੋਟੇ ਨੇ, ਤੇ ਜਦੋਂ ਵੀ ਲੋੜ ਪਈ ਆਵਾਜ਼ ਮਾਰਿਓ ਤੇ ਆਪਾਂ ਹਾਜ਼ਰ ਹਾਂ। ਉਹ ਚਲੋ ਆਵਾਜ਼ ਮਾਰਨ ਦੇ ਇਸ ਵੇਲੇ ਨਹੀਂ ਸੀ ਹਾਲਾਤ ਦੇ ਵਿੱਚ, ਪਰ ਗੁਰੂ ਸਾਹਿਬ ਵੱਲੋਂ ਹੁਕਮ ਹੋਇਆ ਤੇ ਜੋਧਾ ਸਿੰਘ ਜਹਾਜ਼ੇ ਚੜ੍ਹ ਕੇ ਆ ਗਿਆ, ਆਣ ਕੇ ਠੋਕ ਕੇ ਪ੍ਰਚਾਰ ਕੀਤਾ ਤੇ ਗੁਰੂ ਸਾਹਿਬ ਨੇ ਸਾਡਾ ਮਾਣ ਰੱਖਿਆ। ਇੱਕ ਦੀ ਜਗ੍ਹਾ ਸਾਡੀ ਝੋਲੀ ਦੋ ਆਵਾਜ਼ਾਂ ਪਾਈਆਂ ਜਿਹੜੀਆਂ ਪਾਰਲੀਮੈਂਟ 'ਚ ਸਾਡੀ ਆਵਾਜ਼ ਚੁੱਕਣਗੀਆਂ ਜੀ।
ਉਹਨਾਂ ਲਈ ਤੁਸੀਂ ਗੁਰਦੁਆਰਾ ਸਾਹਿਬ ਗਏ ਤੇ ਗੁਰਦੁਆਰਾ ਸਾਹਿਬ ਜਿਹੜਾ ਤੁਹਾਡਾ ਸਾਥੀ ਸੀ, ਉਹ ਸਾਥੀ ਕਿਵੇਂ ਬਣ ਗਿਆ? ਤੁਹਾਨੂੰ ਮਿਲਿਆ ਕਦੋਂ? ਜਦੋਂ ਮਿਲਦਾ ਤੇ ਫਿਰ ਤੁਸੀਂ ਇੰਨਾ ਭਰੋਸਾ ਕਿਵੇਂ ਕਰ ਲਿਆ ਉਹਦੇ ਤੇ?
ਇਹ ਭਰੋਸਾ ਨਾ, ਉਹ ਮੈਨੂੰ ਬਾਅਦ ਚ ਪਤਾ ਲੱਗਾ ਕਿ ਉਹਦੇ ਬੜਾ ਵੱਡਾ ਚੋਰ ਉਚੱਕਾ, ਇੱਥੋਂ ਬੜੀ ਵਾਰ ਉਹਨੂੰ ਕੁੱਟ ਪਈ, ਤਿੰਨ ਚਾਰ ਉਹ 'ਤੇ ਲੁੱਟ ਖੋਹ ਦੇ ਪਰਚੇ ਨੇ, ਪਰ ਇਸ ਵੇਲੇ ਉਹ ਸਿੱਖੀ ਸਰੂਪ ਦੇ ਵਿੱਚ ਆਇਆ ਵਾ।
ਯੋਧਾ ਪਾਰਟੀਆਂ ਦੇ ਲੀਡਰ ਪਰਖਦਾ ਰਿਹਾ ਤੇ ਉਹਨੂੰ ਇੱਕ ਬੰਦੇ ਦੀ ਪਹਿਚਾਣ ਨਹੀਂ ਹੋਈ।
ਮੈਂ ਦੱਸਦਾ ਤੁਹਾਨੂੰ, ਜਿਹੜਾ ਬੰਦਾ ਗੁਰਸਿੱਖ ਜਿਹਨੇ ਗੁਰੂ ਸਾਹਿਬ ਦਾ, ਮਤਲਬ ਮੈਂ ਵੇਖੋ, ਮੈਂ ਹਲੇ ਪਤਿਤ ਬੰਦਾ ਵਾਂ ਤੇ ਜਿਹੜਾ ਗੁਰਸਿੱਖ ਬੰਦਾ ਜਿਹਨੇ ਅੰਮ੍ਰਿਤ ਛਕਿਆ, ਮੈਂ ਉਹਦਾ ਬਹੁਤ ਜ਼ਿਆਦਾ ਸਤਿਕਾਰ ਕਰਦਾ। ਮੈਨੂੰ ਸੀ ਕਿ ਇਹ ਬੰਦਾ ਗੁਰੂ ਦੇ ਲੜ ਲੱਗ ਗਿਆ ਯਾਰ, ਜੋਧੇ ਤੇਰੇ ਨਾਲੋਂ ਤਾਂ ਲੱਖ ਗੁਣਾ ਚੰਗਾ।
ਪਹਿਲਾਂ ਜਾਣਦੇ ਸੀ?
ਨਹੀਂ, ਪਹਿਲਾਂ ਨਹੀਂ ਜਾਣਦਾ, ਪਰ ਗਰਾਊਂਡ ਦੇ ਵਿੱਚ ਮੈਨੂੰ ਖੇਡਦਾ ਮਿਲਿਆ। ਮੈਂ ਸੋਹਣੀਆਂ ਗੱਲਾਂ ਸੁਣੀਆਂ, ਗੁਰੂ ਦੀਆਂ ਗੱਲਾਂ ਕਰੇ ਮੇਰੇ ਨਾਲ, ਸੇਵਾ ਦੀਆਂ ਗੱਲਾਂ ਕਰੇ ਕਿ ਦਰਬਾਰ ਸਾਹਿਬ ਸੇਵਾ ਕਰਨ ਜਾਂਦਾ ਵਾਂ। ਤੇ ਦੋ ਦਿਨ ਮੇਰਾ, ਆਓ ਆਪਾਂ ਇੱਥੇ ਰਗੜਾ ਲਾਈਏ ਜੋਧੇ ਭਾ, ਤੁਸੀਂ ਆਇਆ ਕਰੋ ਇੱਥੇ, ਆਪਾਂ ਗਰਾਊਂਡ ਦੇ ਵਿੱਚ ਮਿਹਨਤ ਲਾਉਂਦੇ ਆ। ਮੈਨੂੰ ਵਧੀਆ ਲੱਗਾ ਬੰਦਾ ਤੇ ਅੰਮ੍ਰਿਤ ਛਕਿਆ ਸੀ, ਮੈਨੂੰ ਲੱਗਾ ਕਿ ਬੰਦਾ ਯਾਰ ਮੁੜਿਆ ਵਾ, ਬੰਦਿਆਂ ਨੂੰ ਚੰਗੀ ਸੇਧ ਦੇਣ ਡਿਆ ਵਾ। ਪਰ ਜਿੱਦਾਂ ਨਾ ਆਪਣੇ, ਚਲੋ ਸਰਦਾਰ ਊਧਮ ਸਿੰਘ ਜਿਹੜੇ ਨੇ, ਸੁਨਾਮ ਊਧਮ ਸਿੰਘ ਕੰਬੋਜ ਕਹਿ ਲਓ, ਆਪਣੇ ਜਿਹੜੇ ਗਦਰੀ ਹੋਏ ਨੇ, ਕਰਤਾਰ ਸਿੰਘ ਸਰਾਭੇ ਹੋਣੀ, ਉਹਨਾਂ ਦੀ ਜਦੋਂ ਲਹਿਰ ਫੇਲ ਹੋਈ ਆ, ਲਹਿਰ ਫੇਲ ਹੋਣ ਤੋਂ ਬਾਅਦ ਨਾ ਉਹਨਾਂ ਨੇ ਦੁਆਬੇ ਦੇ ਜਿੰਨੇ ਹੈਗੇ ਸੀ ਨਾ ਗਦਰੀ, ਉਹਨਾਂ ਨੇ ਇੱਕ ਮੂਵਮੈਂਟ ਚਲਾਈ ਸੀ, ਆਂਹਦੇ ਵੈਰੀ ਨਹੀਂ ਮਾਰਨੇ ਹੁਣ, ਹੁਣ ਕਹਿੰਦੇ ਆਪਾਂ ਨਾ ਜਿਹੜੇ ਆਪਣੇ ਟੌਟ ਆ ਉਹ ਮਾਰਨੇ ਆ। ਫਿਰ ਨਾ 1.5 ਕੁ ਸਾਲ ਉਹ ਇੱਕ ਕਿਤਾਬ ਹੀ ਉਹਦੇ ਉੱਪਰ ਛਪੀ, ਗੋਲੀ ਚੱਲਦੀ ਗਈ, ਜਿਹਦੇ ਵਿੱਚ ਬੀਬੀਆਂ ਨੇ ਬੜੇ ਵੱਡੇ ਪੱਧਰ ਤੇ ਉਹਨਾਂ ਨੇ ਲਿਆ ਸੀ ਹਿੱਸਾ। ਉਹਨਾਂ ਨੇ ਨਾ ਸਾਹਿਬ, ਜਿਨ੍ਹਾਂ ਨੇ ਮੂਵਮੈਂਟ ਫੇਲ ਕਰਾਈ ਸੀ ਨਾ ਆਪਣੇ ਗਦਰੀ ਬਾਬਿਆਂ ਦੀ, ਸਰਦਾਰ ਕਰਤਾਰ ਸਿੰਘ ਸਰਾਭੇ ਹੋਣਾਂ ਦੀ, ਕਿਉਂਕਿ ਉਦੋਂ ਆਲਮੋਸਟ ਕੰਮ ਹੋਇਆ ਪਿਆ ਸੀ, ਪਰ ਇਹਨਾਂ ਨੇ ਜਿਹੜਾ ਟੌਟਾਂ ਨੇ ਖਰਾਬ ਕਰਤਾ ਕੰਮ। ਉਹ ਫਿਰ ਕਹਿੰਦੇ ਵੀ ਦੁਸ਼ਮਣ ਨਹੀਂ ਮਾਰਨਾ ਪਹਿਲਾਂ, ਪਹਿਲਾਂ ਜਿਹੜੇ ਟੌਟ ਉਹ ਮਾਰਨੇ। ਉਹਨਾਂ ਨੇ ਫਿਰ ਚੁਣ ਚੁਣ ਕੇ ਇੰਨੇ ਕੁ ਟੌਟ ਮਾਰੇ ਕਿ ਦਿੱਲੀ ਦੀ, ਉਦੋਂ ਆਪਣਾ ਅੰਡਰ ਅੰਗਰੇਜ਼ਾਂ ਦੇ ਰਾਜ ਸੀ, ਦਿੱਲੀ ਦੀ ਰਾਣੀ ਤੱਕ ਹਿੱਲ ਗਈ ਸੀ। ਇਹੋ ਹੀ ਕੰਮ ਇਹ ਮੁੰਡਾ ਜੁਗਰਾਜ ਸਿੰਘ, ਇਹ ਬੜਾ ਮਤਲਬ ਦਾੜ੍ਹਾ ਰੱਖਿਆ ਵਾ, ਪਰ ਮੈਨੂੰ ਬੜਾ ਦੁੱਖ ਹੋਇਆ ਉਦਣ ਜਦੋਂ ਮੈਨੂੰ ਕੁੱਟਦੇ ਸੀ ਨਾ। ਤੇ ਮੈਨੂੰ ਇੱਕ ਹੋਰ ਮੈਂ ਤੁਹਾਡਾ ਗੱਲ ਕਰਦਾ, ਮੈਨੂੰ ਖੰਡੇ ਵੀਰ ਦੀ ਗੱਲ ਚੇਤੇ ਆ ਜਾਂਦੀ ਬੜੀ, ਹੁਣ ਇਹ ਵੇਲੇ ਨਹੀਂ ਦੁਨੀਆ 'ਚ ਹੈਗਾ। ਮੈਂ ਨਾ ਖੰਡੇ ਵੀਰ ਨੂੰ ਇੱਕ ਵਾਰੀ ਪੁੱਛਿਆ, ਮੈਂ ਕਿਹਾ, ਸਿੰਘ ਯਾਰ, ਇੱਕ ਨਾਰਮਲ ਬੰਦਾ ਹੁੰਦਾ ਕਿ ਜਿੱਦਾਂ ਮੰਨ ਲਓ ਵੀ ਅੱਜ ਕੱਲ੍ਹ ਦੇ ਪ੍ਰਚਾਰਕਾਂ ਨੂੰ ਵੀ ਸੁਣਦੇ ਆ, ਮੈਂ ਪਲੀਜ਼ ਆ ਲਾ ਲਾ ਮੇਰੇ ਥੋੜ੍ਹੀ ਜਿਹੀ ਉਹ ਮਤਲਬ ਪੈਂਦਾ।
ਲਾ ਲਓ।
ਹਾਂਜੀ, ਤੇ ਆਪਾਂ ਅੱਜ ਕੱਲ੍ਹ ਦੇ ਪ੍ਰਚਾਰਕਾਂ ਨੂੰ ਵੀ ਸੁਣਦੇ ਆ ਤੇ ਉਹ ਜਿੱਦਾਂ ਥੋੜ੍ਹੀ ਜਿਹੀ ਕਾਮਰੇਟੀ ਵੀ ਬੰਦੇ ਦੇ ਮਨ 'ਚ ਵੜਦੀ ਆ। ਤੇ ਮੈਂ ਕਿਹਾ ਵੀ ਸਿੰਘ ਯਾਰ, ਇੱਕ ਨਾਰਮਲ ਬੰਦਾ ਇੰਨੀ ਕੁੱਟ ਕਿੱਦਾਂ ਖਾ ਸਕਦਾ? ਭਾਈ ਮਨੀ ਸਿੰਘ ਦਾ ਬੰਦ ਬੰਦ ਕੱਟਿਆ ਯਾਰ, ਇਦਾਂ ਕਿੱਦਾਂ ਕੱਟਿਆ ਜਾਊਗਾ ਇੱਕ ਨਾਰਮਲ ਬੰਦਾ? ਪਰ ਨਾ ਉਹਦਾ ਖੰਡੇ ਦਾ ਮੈਨੂੰ ਜਵਾਬ ਸੀ, ਆਂਹਦਾ, ਸਿੰਘ, ਜਿਉਂ ਜਿਉਂ ਤੁਸੀਂ ਗੁਰੂ ਦੇ ਨੇੜੇ ਹੁੰਦੇ ਜਾਂਦੇ ਨਾ, ਜਿਉਂ ਜਿਉਂ ਤੁਹਾਡਾ ਗੁਰੂ ਨਾਲ ਪਿਆਰ ਵੱਧਦਾ ਜਾਂਦਾ ਵਾ, ਉਹ ਹੀ ਤੁਹਾਡਾ ਜਿਹੜਾ ਨਾ ਮਤਲਬ ਤੁਹਾਡੀ ਐਸੀ ਲੇਵ ਲੱਗ ਜਾਂਦੀ ਆ। ਫਿਰ ਜਦੋਂ ਮੈਨੂੰ ਉਦਣ ਪਰਸੋਂ ਕੁੱਟਦੇ ਸੀ ਨਾ, ਤੁਸੀਂ ਸੱਚ ਜਾਣਿਓ, ਮੇਰੇ ਵਰਗਾ ਪਾਪੀ ਪਤਿਤ ਜਿਹਾ ਬੰਦਾ, ਮੈਨੂੰ ਉਦੋਂ ਨਾ ਮੇਰੇ ਕੁੱਟਣ, ਇੱਕ ਬੰਨੇ ਤੇ ਮੇਰੀਆਂ ਚੰਗਾੜਾਂ ਪੈਣ, ਦੂਜੇ ਬੰਨੇ ਨਾ ਇੱਕ ਮੈਨੂੰ ਠੰਡ ਜਿਹੀ ਵੀ ਪਈ ਕਿ ਯਾਰ ਮੈਨੂੰ ਗੱਲ ਜਦੋਂ ਚੇਤੇ ਆਈ ਨਾ, ਤੇ ਮੈਂ ਕਿਹਾ ਵਾਹ ਵੀ ਮਤਲਬ ਕਿਆ ਕੁਦਰਤ ਵੀ ਉਸ ਨੂੰ ਖੰਡੇ ਦੀ ਗੱਲ ਚੇਤੇ ਆਈ। ਤੇ ਇਹੀ ਮਤਲਬ ਚੱਕਰ ਪਿਆ ਕਿ ਇਹ ਬੰਦੇ ਨੇ ਗੁਰੂ ਬਾਣੇ ਦੇ ਵਿੱਚ ਹੋ ਕੇ ਜਿਹੜਾ ਤੁਸੀਂ ਗੱਲ ਪੁੱਛੀ ਹੈ ਬੰਦੇ ਨੇ, ਤੇ ਇਹਨੇ ਵੀ ਮੇਰੀ ਰੇਕੀ ਕਰਵਾਈ। ਇਹਨੂੰ ਗੱਜੀ ਕਹਿੰਦੇ ਆ, ਨਾਂ ਜੁਗਰਾਜ ਸਿੰਘ ਗੱਜੀ, ਤੇ ਸਿੱਖੀ ਬਾਣੇ ਦੇ ਵਿੱਚ। ਔਰ ਇਹਨੇ ਬੰਦੇ ਨੇ ਸ਼ਰਾਬ ਪੀਤੀ ਅੰਮ੍ਰਿਤਧਾਰੀ ਹੋ ਕੇ, ਔਰ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਪੁੱਤਰਾਂ ਦੇ ਦਾਨੀ ਨੂੰ, ਇਹ ਬੰਦੇ ਨੇ ਭਾਈ Amritpal Singh ਨੂੰ ਮਾਂ ਭੈਣ ਦੀਆਂ ਗਾਲਾਂ ਕੱਢਦਾ ਸੀ ਤੇ ਨਾਲ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢਦੇ ਸੀ। ਮਤਲਬ ਇੱਥੋਂ ਤੱਕ ਗਿਰ ਚੁੱਕੇ ਬੰਦੇ।
ਤੁਹਾਡੇ ਨਾਲ ਰੰਜਿਸ਼ ਹੋ ਸਕਦੀ, Amritpal Singh ਨਾਲ ਕਿਉਂ?
ਮਤਲਬ ਕਹਿੰਦੇ ਸੀ ਵੀ ਮੈਂ ਨਾ ਇੱਕ ਦਿਨ ਇੱਥੇ ਵੀਡੀਓ 'ਚ ਜਿੱਦਣ ਭਾਈ Amritpal Singh ਦੇ ਵੋਟਾਂ ਤੋਂ 2 ਦਿਨ ਪਹਿਲਾਂ ਪ੍ਰਚਾਰ ਬੰਦ ਹੋਣਾ ਸੀ ਨਾ, ਉਦਣ ਇੱਥੇ ਇੰਟਰਵਿਊ ਦੇ ਵਿੱਚ ਬੋਲਿਆ ਸੀ ਤੇ ਇੱਥੇ ਪ੍ਰਚਾਰ ਵੀ ਖੁੱਲ੍ਹ ਕੇ ਕੀਤਾ ਹੈ। ਇਹ ਤੂੰ ਮਤਲਬ ਹੁਣ ਮੈਂ ਉਹ ਲਫ਼ਜ਼ ਨਹੀਂ ਕੈਮਰੇ ਸਾਹਮਣੇ ਕਹਿ ਸਕਦਾ ਜੋ ਉਹਨਾਂ ਨੇ ਵਰਤੇ ਨੇ। ਤੇ ਇਹ ਤੁਸੀਂ ਨਵੇਂ ਲੀਡਰ ਜੰਮੇ ਜੇ, ਮਤਲਬ ਫਰਸਟ੍ਰੇਸ਼ਨ ਕੱਢਦੇ ਸੀ, ਮਤਲਬ ਸ਼ਰਾਬ ਪੀਤੀ ਦੇ ਵਿੱਚ, ਮਤਲਬ ਉਹਦੇ ਨਾਲ ਦੇ ਵੀ ਤੇ ਉਹ ਸਾਰੇ, ਮਤਲਬ ਉਹ ਜਿਹੜੀ ਉਹਨਾਂ ਦੇ ਮੂੰਹ ਚੋਂ
ਜਦੋਂ ਉਹ ਕੱਢਦੇ ਸੀ ਤੇ ਸਪੋਰਟ ਕਿੰਦੀ ਕਰ ਰਹੇ ਸੀ? ਵੀ ਸਾਡਾ ਬੰਦਾ ਹਰਾਤਾ ਉਹਨਾਂ ਨੂੰ, ਇਹ ਗੁੱਸਾ ਸੀਗਾ?
ਨਹੀਂ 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 ਨਹੀਂ, ਮੈਂ ਤੁਹਾਨੂੰ ਐਵੇਂ ਕਹੀ ਜਾਵਾਂ, ਇੱਦਾਂ ਦੀ ਉਹਨਾਂ ਨੇ ਕੋਈ ਗੱਲ ਨਹੀਂ। ਮਤਲਬ ਉਹ ਤੇ ਜਿੱਦਾਂ ਮਤਲਬ ਅਮਲੀ ਕੁੱਟਮਾਰ ਕਰਦੇ ਆ, ਮਤਲਬ ਇੱਦਾਂ ਦਾ ਹਿਸਾਬ ਕਿਤਾਬ ਸੀ। ਨਾਲੇ ਉਸ ਵੇਲੇ ਤੇ ਮੰਨ ਲਓ ਵੀ ਅੱਧਾ ਕੁ ਤੇ ਮੈਂ ਮਤਲਬ ਹਦਮੋਇਆ ਜਿਹਾ ਹੋਇਆ ਸੀ, ਤੇ ਮਤਲਬ ਇੰਨੀ ਤਾਂ ਤੁਹਾਨੂੰ ਕਿੱਥੇ ਰਹਿੰਦੇ, 3, 2, 2.5 ਘੰਟੇ ਤੁਹਾਨੂੰ ਛੇ ਜਣੇ।
ਜਦੋਂ ਤੁਹਾਡੇ ਪਹਿਲਾਂ ਦਾਤਰ ਮਾਰਿਆ ਗੱਡੀ ਤੇ, ਤੁਸੀਂ ਫਿਰ ਉਸੇ ਰਸਤੇ ਲੰਘੇ ਕਿ ਦੁਬਾਰਾ ਫਿਰ ਉਹ ਤੁਹਾਨੂੰ ਉਕਸਾ ਕੇ ਫਿਰ ਲੈ ਗਿਆ ਵੀ ਆਪਾਂ ਜਾਣਾ, ਜਾਂ ਪਿਆਰ ਨਾਲ ਲੈ ਗਿਆ ਜਾਂ ਕਿਵੇਂ?
ਗੱਡੀ ਤੇ ਪਹਿਲਾਂ ਜਦੋਂ ਉਹਨਾਂ ਨੇ ਇੱਕਦਮ ਗੱਡੀ ਵਿੱਚ ਮਾਰੀ ਆ ਤੇ ਮੈਂ ਗੱਡੀ ਇੱਕਦਮ ਬੈਕ ਕੀਤੀ ਆ, ਮੇਰੀਆਂ ਨਾ ਬਾਹਾਂ ਫੜ ਲਈਆਂ ਦੋਵੇਂ। ਉਹ ਆਂਹਦਾ ਖੜ੍ਹ ਜੋਧਿਆ, ਇਹ ਕਿਹੜੇ ਮਤਲਬ ਗਾਲ ਕੱਢ ਕੇ ਨਾ, ਇਹ ਕਿਹੜੇ ਜੰਪੇ ਸਾਲੇ ਆਪਾਂ ਨੂੰ ਆਪਣੇ ਗਲ ਪੈਣ ਵਾਲੇ, ਖਿਲਾਰ ਆਪਾਂ ਵੇਖੀਏ। ਉਹ ਮੈਂ ਕਿਹਾ ਉਹਨਾਂ ਕੋਲ ਹਥਿਆਰ ਆ। ਮੈਂ ਫਿਰ ਇੱਕਦਮ ਗੱਡੀ ਖਿੱਚ ਲਈ। ਜੇ ਮੈਂ ਗੱਡੀ ਖਿੱਚੀ ਠਾਹ ਨੂੰ ਸਾਡਾ ਪਿੰਡ ਅਹਿਮਦਪੁਰ ਵੱਲ ਨੂੰ ਉੱਥੇ, ਤੇ ਇਹਨਾਂ ਨੇ ਫਿਰ ਮਗਰੋਂ ਲਿਆਣ ਕੇ ਫੋਰਚੂਨਰ ਗੱਡੀ ਵਿੱਚ ਮਾਰੀ, ਮੇਰੀ ਗੱਡੀ ਲੈ ਗਈ ਤੇ ਫਿਰ ਮੈਨੂੰ ਸੁੱਟ ਲਿਆ ਇਹਨਾਂ ਨੇ ਗੱਡੀ ਦੇ ਵਿੱਚ।
ਅੱਛਾ, ਦੁਬਾਰਾ ਫਿਰ?
ਜੀ, ਜੀ।
ਤੇ ਫਿਰ ਇਹ ਬੰਦਾ ਜਿਹੜਾ ਤੁਹਾਡੇ ਨਾਲ ਬੈਠਾ ਸੀ, ਉਹੀ ਤੁਹਾਨੂੰ ਕੁੱਟਣ ਮਾਰਨ ਚ ਸੀ?
ਨਹੀਂ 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 ਨਹੀਂ, ਉਹ ਬੰਦੇ ਨੇ ਉਦੋਂ ਤੱਕ ਪ੍ਰਟੈਂਡ ਇਹੀ ਕੁਝ ਕਰਦਾ ਰਿਹਾ ਕਿ ਉਹ ਮੇਰਾ ਹਮਾਇਤੀ ਆ। ਮੁੜ ਕੇ ਮੈਨੂੰ ਉੱਥੇ ਜੋ ਲੈ ਗਏ, ਬੰਨ੍ਹ ਕੇ ਕੁੱਟਣ ਲੱਗ ਪਏ। ਗੱਡੀ 'ਚ ਮੇਰਾ ਉਹਨਾਂ ਨਾਲ, ਮੈਂ ਹੁਣ ਗੱਡੀ 'ਚ ਐਡਾ ਸੌਖਾ ਤੇ ਬਹਿਣ ਨਹੀਂ ਵਾਲਾ, ਮੈਂ ਪੈਰ ਫਸਾ ਲਏ ਬਾਰੀ ਦੇ ਵਿੱਚ, ਉੱਥੇ ਬੜਾ ਥੱਪੜੋ ਥੱਪੜੀ ਹੋਏ। ਮੈਂ ਜਦੋਂ ਇਹਨਾਂ ਸੁੱਟਿਆ ਮੈਨੂੰ ਪਿੱਛੋਂ ਤੇ ਮੇਰਾ ਮੂੰਹ ਜਿਹੜਾ ਸੀ ਉਹ ਡਰਾਈਵਰ ਦੀ ਬੈਕ ਤੇ ਆ ਗਿਆ। ਇੱਥੇ ਸਟੀਅਰਿੰਗ ਆਪਣੇ ਰਾਈਟ ਸਾਈਡ ਤੇ ਆ ਨਾ, ਇਹਨਾਂ ਨੇ ਸੁੱਟਿਆ ਮੈਨੂੰ ਇੱਧਰਲੀ ਬਾਰੀ ਚੋਂ, ਮੇਰੀ ਧੌਣ ਉਹਦੇ ਮਗਰਲੇ ਬੰਨੇ ਚਲ ਗਈ। ਮੈਂ ਸੀਟ ਦੇ ਪਿੱਛੋਂ ਹੱਥ ਪਾ ਕੇ ਨਾ, ਉਹਦੇ ਪਰਨਾ ਪਤਾ ਸੀ, ਉਹਦੇ ਕੇਸ ਮੇਰੇ ਹੱਥ 'ਚ ਆ ਗਏ ਲੰਬੇ। ਜਦੋਂ ਮੈਂ ਕੇਸ ਖਿੱਚੇ, ਉਹਦਾ ਵੀ ਧੌਣ ਪਿਛਾਂਹ ਨੂੰ ਹੋ ਗਈ ਤੇ ਇੱਧਰਲਾ ਮੈਂ ਹੱਥ ਪਾਇਆ ਤੇ ਉਦੋਂ ਫਿਰ ਉਹਨਾਂ ਨੇ ਮੇਰੇ ਗੁੱਟਾਂ ਤੇ ਮਾਰ ਮੁਰ ਕੇ ਨਾ, ਉਹ ਨਹੀਂ ਉਦੋਂ ਆਇਆ। 15-20 ਮਿੰਟਾਂ ਬਾਅਦ ਜਦੋਂ ਮੈਨੂੰ ਕੁੱਟਣ ਡਏ ਸੀ ਹਲੇ, ਉਦੋਂ ਮੈਂ ਕੁੱਟ ਝੱਲੀ ਗਿਆ ਪਹਿਲਾਂ ਤੇ।
ਗੱਡੀ 'ਚ?
ਨਹੀਂ, ਜਦੋਂ ਜਾ ਕੇ ਉੱਥੇ ਸੁੱਟ ਲਿਆ ਮੈਨੂੰ।
ਬਾਹਰ ਲੈ ਗਏ ਠੀਕ ਹੈ।
20 ਕੁ ਮਿੰਟਾਂ ਬਾਅਦ, 25 ਕੁ ਮਿੰਟਾਂ ਬਾਅਦ ਉੱਥੇ ਪਹੁੰਚ ਗਿਆ।
ਓਏ ਓ ਮੈਂ ਤੇ ਤੈਨੂੰ ਲੱਭਦਾ ਆ ਗਿਆ ਵਾਂ, ਇਹ ਤੇ ਸ਼ੁਕਰ ਕਰ ਵੀ ਮੈਨੂੰ ਪਤਾ ਲੱਗ ਗਿਆ। ਮੈਨੂੰ ਮਤਲਬ ਉਦੋਂ ਜਿੱਦਾਂ ਬੰਦੇ ਨੂੰ ਸੁੱਝ ਜਾਂਦੀ ਆ ਥੋੜ੍ਹੀ ਜਿਹੀ ਵੀ ਇਹ ਉੱਥੇ ਰਹਿ ਗਿਆ, ਵਿੱਚੇ ਕਹੀ ਜਾਂਦਾ ਤੇਰੇ ਘਰ ਦੇ ਆ ਗਏ, ਤੇਰਾ ਸਮਾਨ ਤੇਰੀ ਮੰਮੀ ਲੈ ਗਈ, ਵੀ ਤੂੰ ਕਿੱਦਾਂ। ਮੈਂ ਜਦੋਂ ਮੈਨੂੰ ਸੁੱਟਦੇ ਸੀ, ਮੈਂ ਇਹਨੂੰ ਆਵਾਜ਼ਾਂ ਮਾਰਾਂ। ਮੰਨ ਲਓ ਵੀ ਜੇ ਪੰਜ ਛੇ ਬੰਦੇ ਹੋਣ, ਮਤਲਬ ਦੋ ਬੰਦੇ ਜੇ ਜ਼ੋਰ ਲਾਉਣ ਤੇ ਏਡੀ ਸੌਖਾ ਨਹੀਂ ਬੰਦੇ ਨੂੰ ਖੜਨਾ। ਮੈਂ ਪਹਿਲਾਂ ਥੱਲੇ ਫੁੱਟਰੈਸਟ ਨੂੰ ਹੱਥ ਪਾ ਲਿਆ ਸੀ ਉਹਦੇ ਨੂੰ, ਫੋਰਚੂਨਰ ਦੇ ਨੂੰ। ਮੈਂ ਥੱਲਿਓਂ ਨਹੀਂ ਪਹਿਲਾਂ ਉੱਠਦਾ, ਇਹਨਾਂ ਮੈਨੂੰ ਬੜੀ ਧੱਕੇ ਨਾਲ ਥੱਲੇ ਉਠਾਇਆ। ਫਿਰ ਮੈਂ ਉੱਪਰ ਜਦੋਂ ਸੁੱਟਿਆ, ਉੱਪਰ ਮੈਂ ਬਾਰੀਆਂ 'ਚ ਲੱਤਾਂ ਫਸਾ ਲਈਆਂ, ਬਾਰੀ ਦੇ ਵਿੱਚ ਜਦੋਂ ਮੈਨੂੰ ਧੱਕਣ ਲੱਗੇ ਆ ਤੇ ਮੈਂ ਇਹਦਾ ਨਾਂ ਲਵਾਂ, "ਗੱਜੀ ਓਏ ਗੱਜੀ, ਭੱਜ ਓਏ ਬਾਬਾ", ਪਰ ਉਹ ਮੇਰੇ ਕਿਤੇ ਲਾਗੇ ਨਹੀਂ ਲੱਗਾ। ਮੁੜ ਕੇ ਬਸ ਉੱਥੇ ਮੈਨੂੰ ਕਰਦਾ ਰਿਹਾ, ਜੋ ਕਹਿੰਦੇ ਮੰਨੀ ਜਾ, ਜੋ ਕਹਿੰਦੇ ਬਸ। ਫਿਰ ਮੈਨੂੰ ਉਦੋਂ ਸੁੱਝ ਗਈ ਵੀ ਇਹ ਤੇ ਮਿੱਤਰਾ ਤੇਰੀ ਗੇਮ ਪੈ ਗਈ ਹੈ।
ਮਨਾ ਕੀ ਰਹੇ ਸੀ ਤੁਸੀਂ ਕਹਿੰਦੇ ਜੀ, ਕਹਿੰਦੇ ਮੰਨੀ ਜਾ?
ਮਤਲਬ ਵੀ ਕੁੱਟਦੇ ਸੀ ਸ਼ਰਾਬ ਪੀ ਕੇ।
ਵੀਡੀਓ ਵਗੈਰਾ ਬਣਾਈ ਤੁਹਾਡੀ ਉਹਨਾਂ ਨੇ?
ਹਾਂਜੀ, ਹਾਂਜੀ, ਵੀਡੀਓ ਬਣਾਉਂਦੇ ਸੀ, ਕੈਮਰੇ ਤੇ ਫੋਟੋਆਂ ਖਿੱਚਦੇ ਸੀ, ਉਹ ਤੇ ਤੁਹਾਨੂੰ ਪਤਾ ਹੀ ਆ।
ਕਿਹਨੂੰ ਭੇਜੀਆਂ ਹੋਣਗੀਆਂ ਫੋਟੋਆਂ? ਬਲੈਕਮੇਲ ਕਰਨਾ ਚਾਹੁੰਦੇ ਤੁਹਾਨੂੰ?
ਗੁਰੂ ਸਾਹਿਬ ਜਾਣਦੇ ਆ, ਕਰ ਲੈਣ, ਸੰਗਤ ਦੇ ਸਾਹਮਣੇ ਲਿਆਉਣ ਸਾਰਾ ਕੁਝ। ਮੈਂ ਤੇ ਕਹਿਣਾ ਵਾਂ, ਜੋ ਜੋ ਕੀਤਾ, ਨਾਲੇ ਪੁਲਿਸ ਪ੍ਰਸ਼ਾਸਨ ਨੂੰ ਪਤਾ ਲੱਗੇ, ਮੈਨੂੰ ਕਿਡਨੈਪ ਕਰਕੇ ਜਦੋਂ ਖੜਿਆ ਵਾ। ਮੈਂ ਤੇ ਕਹਿਣਾ ਵੀ ਪਾਓ ਸਿੰਘੋ ਵੀ ਜਿਹੜੀ ਮੇਰੀ ਕੁੱਟਮਾਰ ਕੀਤੀ ਆ ਤੇ ਮੇਰਾ
ਬੰਦੇ ਪਹਿਚਾਣ ਲਏ ਸਾਰੇ ਤੁਸੀਂ?
ਨਹੀਂ, ਮੈਂ ਸਾਰੇ ਨਹੀਂ ਬੰਦੇ ਵਿੱਚੋਂ ਇੱਕ ਦੋਵਾਂ ਕੁ ਬੰਦਿਆਂ ਦੀ, ਇੱਕ ਦੀ ਤੇ ਮੈਨੂੰ ਪੂਰੀ ਪਹਿਚਾਣ ਆ, ਬਾਕੀ ਨੇ ਉਹਨਾਂ ਨੇ ਮੂੰਹ ਬੱਧੇ ਸੀ ਤੇ ਤਿੰਨ ਕੁ ਬੰਦੇ ਮੈਨੂੰ ਪ੍ਰੋਫੈਸ਼ਨਲ ਜਿਹੜੇ ਕ੍ਰਿਮੀਨਲ ਜਿਹੇ ਲੱਗਦੇ ਆ ਜਿਹੜੇ ਵਿੱਚੋਂ।
ਤੇ ਉੱਥੋਂ ਤੁਸੀਂ ਆਏ ਕਿਵੇਂ?
ਆਏ, ਉਹਨਾਂ ਨੇ ਸ਼ਰਾਬ ਬਹੁਤ ਜ਼ਿਆਦਾ ਪੀਤੀ ਸੀ ਜਿਹੜੀ ਆ। ਮੁੜ ਕੇ ਜਦੋਂ ਕੁੱਟਮਾਰ ਹੁੰਦੀ ਰਹੀ, ਫਿਰ ਨਾਲ ਲਾਗੇ ਉਹਨਾਂ ਡੈਕ ਲਾਇਆ ਸੀ, ਉਹਨਾਂ ਦੇ ਡੇਰੇ ਆ ਬਾਹਰ-ਬਾਹਰ। ਤੇ ਲਾਗੇ ਅੰਦਰ ਤੰਗਲੀ ਪਈ ਸੀ। ਇਹ ਬਾਹਰ ਨਿਕਲ ਕੇ ਮੁੜ ਕੇ ਸਲਾਵਾਂ ਫੋਨ ਫਾਨ ਕਰਦੇ ਸੀ ਕਿਸੇ ਨੂੰ, ਕਿਸੇ ਦੇ ਨਾਲ ਗੱਲਾਂ ਕਰਦੇ ਸੀ, ਪੁੱਛਦੇ ਸੀ। ਤੇ ਇੱਕ ਨਾ ਇਹਨਾਂ ਨੂੰ ਹੋ ਗਿਆ ਸੀ ਕਿ ਵੀ ਕਿਉਂਕਿ ਮੇਰੇ ਪੇਰੈਂਟਸ, ਇਹਨਾਂ ਨੇ ਜਦੋਂ ਮੈਨੂੰ ਚੁੱਕਿਆ ਨਾ ਉੱਥੋਂ, ਉਹ ਪਿੰਡ ਮੇਰਾ ਹੈਗਾ ਵਾ ਸਾਡੇ ਟੋਟਾ, ਅਹਿਮਦਪੁਰਾ, ਚੱਕ ਰੇਖਾ, ਸਾਡੇ ਇੱਕੋ ਪਿੰਡ ਹੀ ਆ ਸਾਡਾ। ਸਾਡਾ ਜੱਦੀ ਪਿੰਡ, ਸਾਡਾ ਪਰਿਵਾਰ ਵੱਡਾ ਵਾ ਤੇ ਸਾਡੀ ਜ਼ਮੀਨ ਮਤਲਬ ਉੱਥੇ ਵੀ ਆ। ਉਹ ਪਿੰਡ ਦੇ ਸਾਰੇ ਜਾਣਕਾਰੀ, ਉਹਨਾਂ ਜਦੋਂ ਵੇਖਿਆ ਵੀ ਇਹ ਤੇ ਯੋਧਾ ਵਾ, ਉਹ ਉਸੇ ਵੇਲੇ ਮੇਰੇ ਘਰ ਖਬਰ ਪਹੁੰਚ ਗਈ। ਮੈਨੂੰ ਚੁੱਕਦਿਆਂ ਚੁੱਕਦਿਆਂ ਜਦੋਂ ਕੋ ਲੈ ਕੇ ਨਿਕਲੇ, ਇੰਨੇ ਚਿਰ ਨੂੰ ਮੇਰਾ ਬ੍ਰਦਰ ਤੇ ਮੇਰੀ ਮੰਮੀ ਉੱਥੇ ਪਹੁੰਚ ਗਏ ਸੀ। ਸੋ ਉਹਨਾਂ ਨੂੰ ਪਤਾ ਲੱਗ ਗਿਆ ਵੀ ਪੁਲਿਸ ਨੂੰ ਵਾਇਰਲੈਸ ਹੋ ਗਈ ਆ। ਸੋ ਮਤਲਬ ਫੋਨ ਫਾਨ ਕਰਦੇ ਰਹੇ ਕਿ ਕੀ ਕਰੀਏ। ਉਹਨਾਂ ਚੋਂ ਇੱਕ ਕਹੀ ਜਾਂਦਾ ਸੀ, "ਲਿਆਓ ਇਹਨੂੰ ਦਰਿਆ 'ਚ ਪਾ ਕੇ ਆਈਏ ਗੋਲੀ ਮਾਰ ਕੇ।" ਸੋ ਹਾਂਜੀ, ਹਾਂਜੀ, ਉਹਨਾਂ ਕੋਲ ਇੱਕ ਸਿਕਸਰ ਸੀ ਉਹਨਾਂ ਕੋਲ, ਜਿਹੜਾ ਮੈਂ ਵੇਖਿਆ ਵਾ, ਮਤਲਬ ਮੈਨੂੰ ਨਹੀਂ ਪਤਾ।
ਅਸਲਾ ਹੈ ਸੀ ਉਹਨਾਂ ਕੋਲੇ? ਬਾਂਹ ਤੇ ਕੀ ਵੱਜਿਆ?
ਬਾਂਹ ਤੇ ਮੇਰੇ ਉਹਨੇ ਕਿਰਪਾਨ ਮਾਰੀ ਉਹਨੇ ਮੁੰਡੇ ਨੇ ਜਿਹੜਾ।
ਕਿੰਨੇ ਟਾਂਕੇ ਲੱਗੇ?
ਟਾਂਕੇ ਤੇ ਪਤਾ ਨਹੀਂ, ਕਾਫੀ ਇੰਨਾ, ਮਤਲਬ ਪੰਜ ਛੇ ਲੱਗੇ ਹੋਣੇ ਆ।
ਕੀ FIR ਦੀ ਰਿਪੋਰਟ ਕੀ ਆਈ? ਕਿਹੜੀਆਂ ਕਿਹੜੀਆਂ ਧਾਰਾਵਾਂ ਲੱਗੀਆਂ?
FIR ਤੇ ਹਲੇ ਮੈਂ ਨਹੀਂ ਪੜ੍ਹੀ। ਮੈਨੂੰ ਲੱਗਦਾ ਕਿ ਉਹ ਤਾਂ ਸਵੇਰ ਦਾ ਹੀ ਗਿਆ ਵਾ, ਪਰ ਮੈਨੂੰ ਲੱਗਦਾ ਕਿ ਹਲੇ ਦੂਜੇ ਬੰਨਿਓਂ, ਕਿਉਂਕਿ ਸਰਕਾਰ, ਮੈਂ ਤੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਮੈਨੂੰ ਕੋਈ ਫੇਵਰ ਨਹੀਂ ਚਾਹੀਦਾ ਕਿਸੇ ਵੱਲੋਂ, ਪਰ ਜਿਹੜਾ ਉਹ ਪੁਲਿਸ ਪ੍ਰਸ਼ਾਸਨ ਆਪਣੀ ਕਾਰਵਾਈ ਕਰੇ ਤੇ ਮੈਨੂੰ ਲੱਗਦਾ ਕਿ ਹਲੇ ਉਹ ਪ੍ਰੈਸ਼ਰ ਪ੍ਰੂਸ਼ਰ ਪਾਉਣ ਡਏ ਆ, ਪਤਾ ਨਹੀਂ ਹਲੇ ਆਪੀ।
ਰਾਜੀਨਾਮੇ ਲਈ ਵੀ ਆਉਂਦੇ ਵਿੱਚ?
ਰੱਬ ਜਾਣੇ, ਨਹੀਂ ਹਲੇ ਆਪ ਸਾਡੇ ਨਹੀਂ, ਫੋਨ ਫਾਨ ਤੇ ਆ ਰਹੇ ਨੇ।
ਤੁਹਾਡੇ ਕੋਲ ਕੋਈ ਨਹੀਂ ਆਇਆ?
ਤੇ ਮਤਲਬ ਕਿਡਨੈਪ ਕਰਕੇ ਕੁੱਟਿਆ। ਸੰਗਤ ਕਹਿ ਦੇ ਮੈਨੂੰ, ਸੰਗਤ ਕਹਿ ਦੇ ਕਿ ਰਾਜੀਨਾਮਾ ਕਰ ਲਾ, ਮੈਨੂੰ ਮੇਰੀ ਕੁੱਟ ਨਹੀਂ ਆ ਕੋਈ, ਆਹ ਤੇ ਜ਼ਖਮ ਦੇ ਨਿਸ਼ਾਨ ਚੱਲ ਜਾਣੇ, ਸੌਰੀ। ਤੇ ਮੈਨੂੰ ਸੰਗਤ ਕਹਿ ਦੇ ਇੱਕ ਵਾਰੀ ਕਿ ਰਾਜੀਨਾਮਾ ਕਰ ਲਾ ਤੇ ਮੈਂ ਜੀ ਥੱਲੇ ਬਹਿ ਕੇ ਮਾਫੀ ਮੰਗ ਲੂੰਗਾ ਜੇ ਮੇਰਾ ਕਸੂਰ ਆ ਕਿ ਮੈਂ ਭਾਈ Amritpal Singh ਦੀ ਸਪੋਰਟ ਕੀਤੀ, ਅਸੀਂ ਜਿੱਤ ਗਏ ਆ। ਤੇ ਸੰਗਤ ਮੈਨੂੰ ਕਹਿ ਦੇ ਕਿ ਜੋਧਾ ਸਿੰਘ ਦੀ ਗਲਤੀ ਆ ਤੇ ਮੈਂ ਦੋਵੇਂ ਹੱਥ ਜੋੜ ਕੇ ਲੀਕਾਂ ਕੱਢ ਕੇ ਮਾਫੀ ਮੰਗ ਲੂੰਗਾ, ਰਾਜੀਨਾਮਾ ਕਰ ਲੂੰਗਾ ਜੀ।
ਉਹਨਾਂ ਨੂੰ ਇਹ ਸੀਗਾ ਵੀ ਇਹਨੇ ਬਾਹਰ ਜਾਣਾ, ਇਹਨੇ ਬੋਲਣਾ ਨਹੀਂ ਜਾਂ ਕੁਝ ਕਾਰਵਾਈ ਨਹੀਂ ਕਰਨੀ। ਅਸਲ ਸੱਚ ਇਹ ਆ।
ਸਭ ਤੋਂ ਵੱਡੀ ਪ੍ਰੋਬਲਮ ਇਹੀ ਆ ਕਿ NRI ਹੈਗਾ, ਅਮਰੀਕਨ ਸਿਟੀਜ਼ਨ ਆ, ਤੇ ਜੇ ਪੰਗਾ ਲਊਗਾ ਤੇ ਇੱਥੇ ਲਪੇਟਿਆ ਜਾਊਗਾ ਤੇ ਇਹਨੂੰ ਫਸਾਉਣੇ ਆ ਕਿਸੇ ਨਾ ਕਿਸੇ ਚੱਕਰ ਦੇ ਵਿੱਚ। ਕਿਡਨੈਪ ਕਰਕੇ ਮੈਨੂੰ ਖੜਿਆ, ਕੁੱਟਮਾਰ ਮੇਰੀ ਕੀਤੀ ਆ ਤੇ ਮਤਲਬ ਕ੍ਰਾਸ ਪਰਚਾ, ਮਤਲਬ
ਕੋਈ ਪੈਸਾ, ਮੋਬਾਈਲ ਕੁਝ ਨਹੀਂ ਲੈ ਕੇ ਗਏ?
ਨਹੀਂ, ਮੇਰਾ ਮੋਬਾਈਲ ਨਹੀਂ ਉਹਨਾਂ ਨੇ, ਮੈਨੂੰ ਲੱਗਦਾ ਮੋਬਾਈਲ ਉਹਨਾਂ ਨੇ ਜਾਣ ਬੁੱਝ ਕੇ ਨਹੀਂ ਖੜਿਆ ਕਿਉਂਕਿ ਉਹਦੇ ਵਿੱਚ ਲੋਕੇਸ਼ਨ ਲੁਕੇਸ਼ਨ ਜਾਣਦਾ ਸੀ। ਮੇਰਾ ਬੈਗ ਬੂਗ ਜਿਹੜਾ ਉਹ ਚਲ ਗਿਆ ਵਾ। ਮੇਰੇ ਗੁੱਟ ਤੇ ਸਪੋਰਟਸ ਘੜੀ ਬੱਧੀ ਸੀ ਇੱਕ ਪੀਲੀ। ਜਦੋਂ ਮੈਂ ਟਾਹਲਾ ਸਾਹਿਬ ਤੋਂ ਸ਼ੁਕਰਾਨਾ ਕਰਨ ਗਿਆ ਸੀ, ਮੈਂ 2 ਦਿਨ ਪਹਿਲਾਂ ਉੱਥੇ ਸੁੱਖ ਕੇ ਆਇਆ ਸੀ ਵੀ ਬਾਬਾ ਸਾਡੀ ਪੱਗ ਰੱਖੀਂ ਮੇਰੀ ਕੌਮ ਦੀ, ਕਿ ਮੈਂ ਐਡੀ ਦੂਰੋਂ ਚੱਲ ਕੇ ਆਇਆ ਵਾਂ। ਮੁੜ ਕੇ ਬੀਬੀ ਖਾਲੜਾ ਜੀ ਹੋਰੀਂ ਵੀ ਸਾਨੂੰ ਟਿੱਚਰਾਂ ਕਰਦੇ ਸੀ ਨਾ ਕਿ ਮਾਝੇ ਵਾਲਿਓ ਤੁਸੀਂ, ਕਿਉਂਕਿ ਪੈਰ ਪੈਰ ਤੇ ਸਿੰਘਾਂ ਦਾ ਖੂਨ ਡੁੱਲ੍ਹਾ ਵਾ, ਤੇ ਵੀ ਮਾਝੇ ਵਾਲਿਓ ਤੁਸੀਂ ਆਪਣਾ ਹਰਾਤਾ ਬੀਬੀ ਖਾਲੜਾ ਨੂੰ। ਮੈਂ ਇਹੋ ਅਰਦਾਸ ਕੀਤੀ ਕਿ ਪਾਤਸ਼ਾਹ ਮਤਲਬ ਸਾਨੂੰ ਨਾ, ਪਰ ਐਰਕੀ ਤੇ ਮਾਝੇ ਵਾਲਿਆਂ ਨੇ ਤੇ ਇਹ ਸਾਰੇ ਲਾਮੇ ਲਾਤੇ ਆ ਤੇ ਨਾਲ ਫਰੀਦਕੋਟੀਆਂ ਨੇ ਵੀ ਮਤਲਬ ਜਿਹੜੀ ਉਹ ਚੜ੍ਹਦੀ ਕਲਾ ਕਰਤੀ ਆ। ਸੋ ਜੀ।
ਗਿਲਾ ਹੈ ਕਿਸੇ ਤੇ ਇਸ ਚੀਜ਼ ਦਾ?
ਨਹੀਂ, ਕਿਸੇ ਤੇ ਨਹੀਂ ਗਿਲਾ। ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ ਕਿ ਮੇਰੇ ਵਰਗੇ ਪਾਪੀ ਪਤਿਤ ਬੰਦੇ ਕੋਲ ਜਿਨ੍ਹਾਂ ਨੇ ਇੰਨੀ ਸੇਵਾ ਲੈ ਲਈ ਆ, ਕਿਤੇ ਅਸੀਂ ਵੀ ਕਿਤੇ ਕਿਸੇ ਗਿਣਤੀ 'ਚ ਆ ਗਏ ਆ। ਅਸੀਂ ਤੇ ਸੰਗਤ ਦੀ ਮਤਲਬ ਚਰਨਾਂ ਦੀ ਧੂੜ ਧੂੜ ਵੀ ਨਹੀਂ ਹੈਗਾ ਮੈਂ ਤੇ, ਤੇ ਜਿਹਦੇ ਲੇਖੇ ਇੰਨੀ ਕੁ ਸੇਵਾ ਆ ਗਈ ਆ। ਵੇਖੋ, ਮੈਨੂੰ ਤੁਹਾਡੇ ਵਰਗੇ ਵੀਰ ਕਿੰਨੀ ਦੂਰੋਂ ਤੁਸੀਂ ਚੱਲ ਕੇ ਇਸ ਘਰ ਆਏ ਜੇ, ਇਸ ਪਾਪੀ ਦੇ ਘਰ, ਤੇ ਮੇਰੇ ਲਈ ਇੰਨਾ ਹੀ ਬਹੁਤ ਆ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।